ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਇਸ ਟਾਈਮ ਦੋਸਤੋ ਅਸੀਂ ਪਿੰਡ ਪਹੁੰਚੇ ਆ ਜੀ ਅ, ਗਾਂਧੀਆਂ ਪਨਿਆੜ ਦੇ ਵਿੱਚ, ਜਿੱਥੇ ਬਾਬਾ ਰੋਡ ਜੀ ਦੇ ਅ, ਦਰਬਾਰ ਦੇ ਉੱਤੇ ਅੱਜ ਬਹੁਤ ਭਰਵਾਂ ਮੇਲਾ ਲੱਗਿਆ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਇਸ ਟਾਈਮ ਅ, ਮੰਤਰੀ ਕਟਾਰੂ ਚੱਕ ਜੀ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅੱਜ ਦੇ ਮੇਲੇ ਦੇ ਉੱਤੇ ਪਹੁੰਚਣ ਤੇ ਇਹ ਕੀ ਕਹਿੰਦੇ ਨੇ। ਸਰ, ਸਤਿ ਸ਼੍ਰੀ ਅਕਾਲ।
ਅੱਜ ਗਾਂਧੀਆਂ ਪਨਿਆੜ ਦੇ ਵਿੱਚ ਬਾਬਾ ਅ, ਰੋਡ ਸ਼ਾਹ ਦੀ ਅ, ਯਾਦ ਦੇ ਵਿੱਚ ਬੜਾ ਵੱਡਾ ਸਾਲਾਨਾ ਮੇਲਾ ਲੱਗਿਆ। ਤੁਸੀਂ ਦੇਖਿਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਆ ਔਰ ਲੋਕਾਂ ਨੇ ਜਿੱਥੇ ਇੱਥੇ ਨਤਮਸਤਕ ਹੋਣਾ, ਉੱਥੇ ਇਸ ਅ, ਮੇਲੇ ਦੇ ਅੰਦਰ ਜਿਹੜਾ ਸੱਭਿਆਚਾਰ ਪ੍ਰੋਗਰਾਮ ਹੈ ਉਹਦਾ ਵੀ ਆਨੰਦ ਮਾਣਿਆ। ਬਹੁਤ ਉੱਚ ਕੋਟੀ ਦੇ ਕਲਾਕਾਰ ਇੱਥੇ ਆ ਕੇ ਜਿਨ੍ਹਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਸੋ ਅ, ਮੇਰੇ ਵੱਡੇ ਭਰਾ ਅ, ਸ਼ਮਸ਼ੇਰ ਸਿੰਘ ਜੀ ਜਿਹੜੇ ਹਲਕਾ ਇੰਚਾਰਜ ਨੇ ਔਰ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਇਹਨਾਂ ਦਾ ਹੁਕਮ ਸੀਗਾ ਕਿ ਇਸ ਮੇਲੇ 'ਚ ਆਉਣਾ, ਸੋ ਮੈਂ ਆਇਆ। ਉਹ ਮੈਂ ਆਪਣੇ ਵੱਲੋਂ ਅ, ਇਹਨਾਂ ਦਾ ਵੀ ਧੰਨਵਾਦ ਕਰਦਾ, ਸਾਰੀ ਮੇਲਾ ਕਮੇਟੀ ਦਾ, ਪਿੰਡ ਵਾਸੀਆਂ ਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਅ, ਇਸ ਮੇਲੇ ਦੇ ਪ੍ਰਬੰਧਕਾਂ ਨੂੰ ਔਰ ਸਮੁੱਚੇ ਇਲਾਕੇ ਨੂੰ ਮੁਬਾਰਕਬਾਦ ਵੀ ਦੇਣਾ। ਔਰ ਮੈਂ ਆਪਣੇ ਵੱਲੋਂ ਪੰਜ ਲੱਖ ਰੁਪਈਆ ਇਸ ਅ, ਪਿੰਡ ਦੇ ਅੰਦਰ ਗਰਾਊਂਡ ਦੀ ਚਾਰ ਦੀਵਾਰੀ ਲਈ ਜਾਂ ਅ, ਜਿੱਥੇ ਵੀ ਇਹਨਾਂ ਨੇ ਖਰਚਣਾ ਹੋਵੇ ਉਹ ਅੱਜ ਦੇ ਕੇ ਜਾ ਰਿਹਾ। ਸੋ ਬਹੁਤ ਵਧੀਆ ਲੱਗਿਆ, ਗੁੱਡ ਫੀਲ ਹੋਇਆ। ਔਰ ਇਹੀ ਸਾਡੇ ਪੰਜਾਬ ਦੀ ਵਿਰਾਸਤ ਹੈ। ਇਸ ਵਿਰਾਸਤ ਨੂੰ ਆਪਾਂ ਸਭ ਨੇ ਰਲ ਕੇ ਅ, ਤਗੜੇ ਰੱਖਣਾ, ਜਿਉਂਦੇ ਰੱਖਣਾ। ਸੋ ਚੜ੍ਹਦੀ ਕਲਾ 'ਚ ਰਵੇ ਮੇਰਾ ਇਲਾਕਾ, ਮੇਰੀਆਂ ਆਸਾਂ ਤੇ ਉਮੀਦਾਂ ਮੇਰੀਆਂ ਦੁਆਵਾਂ ਇਹਨਾਂ ਦੇ ਨਾਲ ਨੇ।
ਸਰ, ਆਮ ਆਦਮੀ ਪਾਰਟੀ ਜਦੋਂ ਦੀ ਅ, ਪੰਜਾਬ ਦੇ ਵਿੱਚ ਆਈ ਹੈ, ਉਦੋਂ ਦੀ ਬਹੁਤ ਜ਼ਿਆਦਾ ਜਿਹੜੇ ਆ ਉਹ ਵਧੀਆ ਵਧੀਆ ਕੰਮ ਹੋ ਰਹੇ ਆ, ਜਿਵੇਂ ਕਿ ਅ, ਨਸ਼ਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ ਅ, ਕੱਸ ਪਾਈ ਜਾ ਰਹੀ ਹੈ। ਉਸ ਤੋਂ ਬਾਅਦ ਆ ਜਿਹੜਾ ਨਸ਼ਿਆਂ ਨੂੰ ਜਿਹੜੇ ਮੇਲੇ ਆ ਇਹ ਵੀ ਕੰਟਰੋਲ ਕਰਦੇ ਆ, ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਆਕਰਸ਼ਣ ਇੱਧਰ ਨੂੰ ਹੁੰਦਾ ਆ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਨਹੀਂ, ਲਾਜ਼ਮੀ ਜਿੱਥੇ ਅ, ਪ੍ਰਬੰਧਕੀ ਤੌਰ ਤੇ ਨਸ਼ਿਆਂ ਦੇ ਖਿਲਾਫ ਲੜਾਈ ਦਾ ਬਹੁਤ ਵੱਡਾ ਮਾਨਯੋਗ ਮੁੱਖ ਮੰਤਰੀ ਜੀ ਦਾ ਏਜੰਡਾ ਆ। ਲਗਾਤਾਰ ਅ, ਜਿਹੜੇ ਸਮਗਲਰ ਨੇ ਉਹ ਫੜੇ ਜਾ ਰਹੇ ਨੇ, ਜੇਲ੍ਹਾਂ 'ਚ ਜਾ ਰਹੇ ਨੇ, ਇਨਕਾਊਂਟਰ ਹੋ ਰਹੇ ਆ। ਉਹਦੇ ਨਾਲ ਦੀ ਨਾਲ ਖੇਡਾਂ ਤੇ ਸੱਭਿਆਚਾਰਕ ਜਿਹੜੇ ਸਾਡੇ ਪ੍ਰੋਗਰਾਮ ਨੇ ਇਹ ਵੀ ਨੌਜਵਾਨਾਂ ਨੂੰ ਅ, ਮੁੱਖ ਧਾਰਾ ਨਾਲ ਜੋੜਦੇ ਆ। ਸੋ ਅ, ਦੋਵੇਂ ਪਾਸਿਆਂ ਤੋਂ ਵੱਡੀ ਅ, ਜਿਹੜੀ ਲੋੜ ਹੈਗੀ ਆ। ਸੋ ਸਾਡੇ ਮੇਲੇ ਸਾਡੀ ਧਰੋਹਰ ਨੇ, ਪੰਜਾਬ ਦਾ ਅ, ਅ, ਵਿਰਸਾ ਨੇ, ਸੋ ਇਹਨਾਂ ਤੋਂ ਵੀ ਲੋਕਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ।
ਸਰ, ਨੌਜਵਾਨਾਂ ਦੇ ਵਾਸਤੇ ਕੀ ਮੈਸੇਜ ਦਿਓ?
ਲਾਜ਼ਮੀ ਤੌਰ ਤੇ ਨੌਜਵਾਨਾਂ ਨੂੰ ਇਹਨਾਂ ਮੇਲਿਆਂ ਤੋਂ ਸਿੱਖਣਾ ਚਾਹੀਦਾ ਔਰ ਖੇਡਾਂ ਦੇ ਅੰਦਰ, ਕਲਚਰ ਦੇ ਅੰਦਰ ਆਪਣੀ ਭੂਮਿਕਾ ਅਦਾ ਕਰਨੀ ਚਾਹੀਦੀ।
ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਸ਼ਮਸ਼ੇਰ ਜੀ ਵੀ ਮੌਜੂਦ ਨੇ। ਦੋ ਲਫ਼ਜ਼ ਸਰ ਤੁਸੀਂ ਵੀ ਮੇਲੇ ਬਾਰੇ।
ਪਿੰਡ ਗਾਂਧੀਆਂ ਪਨਿਆੜ ਦੇ ਵਿੱਚ ਜਿਹੜਾ ਅੱਜ ਮੇਲਾ ਕਮੇਟੀ ਦੁਆਰਾ ਬਾਬਾ ਰੋਡ ਪੀਰ ਸ਼ਾਹ ਦਾ ਜਿਹੜਾ ਇਹ ਪ੍ਰਬੰਧ ਕੀਤਾ ਗਿਆ, ਬਹੁਤ ਸਰਾਹਨਾਯੋਗ ਸੀ। ਔਰ ਸਾਡੇ ਦਰਮਿਆਨ ਸਾਡੇ ਪੰਜਾਬ ਸਰਕਾਰ ਦੇ ਬਹੁਤ ਅ, ਅਹਿਮੀਅਤ ਰੱਖਣ ਵਾਲੇ ਸ਼ਖਸੀਅਤ, ਸਾਡੇ ਸਤਿਕਾਰਯੋਗ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜੋ ਕੈਬਨਿਟ ਮਿਨਿਸਟਰ ਨੇ ਪੰਜਾਬ ਸਰਕਾਰ ਦੇ ਵਿੱਚ, ਉਹ ਵੀ ਉਚੇਚੇ ਤੌਰ ਤੇ ਆਏ ਨੇ ਔਰ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਮੇਲਾ ਦੇਖਣ ਆਏ ਸਨ। ਔਰ ਇਹ ਇਹ ਜਿਵੇਂ ਸਾਡੇ ਸਰਕਾਰ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸੋਚ ਹੈ ਕਿ ਪੰਜਾਬ ਦਾ ਜਿਹੜਾ ਇਹ ਮੇਲਾ, ਇਹ ਸੱਭਿਆਚਾਰਕ ਦਾ ਪ੍ਰਤੀਕ ਹੈ, ਔਰ ਇਸੇ ਤਰ੍ਹਾਂ ਅੱਜ ਖੇਡਾਂ ਵਤਨ ਪੰਜਾਬ ਦੀਆਂ ਵੀ ਜਿਹੜਾ ਸ਼ੁਰੂ ਕੀਤੀਆਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਨੇ। ਸੋ ਇਹ ਸਾਰਾ ਇਹ ਸਾਡਾ ਸਮਾਜ ਦਾ ਇੱਕ ਨਿੱਖੜਵਾਂ ਅੰਗ ਹੈ। ਸੋ ਧਾਰਮਿਕ ਜਗ੍ਹਾ ਤੇ ਇਦਾਂ ਦੇ ਮੇਲੇ ਕਰਨਾ ਇਹ ਸਾਡੀ ਇੱਕ ਪਰੰਪਰਾ, ਔਰ ਮੈਂ ਚਾਹੁੰਦਾ ਕਿ ਸਾਡੇ ਨੌਜਵਾਨ ਪੀੜ੍ਹੀ ਵੀ ਇਹਨੂੰ ਅੱਗੇ ਲੈ ਕੇ ਜਾਂਦੀ ਰਹੇ ਔਰ ਨਸ਼ਿਆਂ ਤੋਂ ਦੂਰ ਰਹੇ।
ਸਰ, ਜਿਵੇਂ ਕਿ ਪਿਛਲੀਆਂ ਬੜੀਆਂ ਸਰਕਾਰਾਂ ਆਈਆਂ, ਉਹਨਾਂ ਦੇ ਵਿੱਚ ਕੀ ਇਹੋ ਜਿਹੇ ਮੇਲਿਆਂ ਦੇ ਉੱਤੇ ਜ਼ਿਆਦਾਤਰ ਜਿਹੜਾ ਆ ਐਮਐਲਏ ਤੱਕ ਹੀ ਪਹੁੰਚਦੇ ਸੀ, ਮੰਤਰੀ ਜੀ ਆਏ ਤੁਹਾਡੇ ਕਹਿਣ ਤੇ ਕੀ ਕਿੱਦਾਂ ਮਹਿਸੂਸ ਹੁੰਦਾ ਪਿਆ?
ਮੰਤਰੀ ਜੀ ਸਾਡੇ ਇਲਾਕੇ ਦੀ ਸ਼ਾਨ ਹੈ ਔਰ ਇਹ ਦੀਨਾਨਗਰ ਹਲਕਾ, ਪੋਹਾ ਹਲਕਾ, ਪਠਾਨਕੋਟ ਦਾ ਹਲਕਾ, ਗੁਰਦਾਸਪੁਰ ਦਾ ਹਲਕਾ, ਇਹ ਸਾਰਾ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਕੰਮ ਕਰ ਰਹੇ ਹਾਂ ਔਰ ਬੜੀ ਬੜੀ ਦਲੇਰੀ ਨਾਲ ਮੰਤਰੀ ਸਾਹਿਬ ਇੱਥੇ ਸਾਡੇ ਸਾਰੇ ਹਲਕੇ, ਸਾਰੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ। ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਤੁਸੀਂ ਦੇਖਦੇ ਪਏ ਹੋ ਜੀ, ਇਸ ਟਾਈਮ ਅਸੀਂ ਜਿਹੜਾ ਆ ਪਹੁੰਚੇ ਹੋਏ ਹਾਂ ਜੀ ਗਾਂਧੀਆਂ ਪਨਿਆੜ ਦੇ ਵਿੱਚ। ਗਾਂਧੀਆਂ ਪਨਿਆੜ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਇੱਕ ਸਾਲਾਨਾ ਜੋੜ ਮੇਲਾ ਜਿਹੜਾ ਕਿ ਬਾਬਾ ਪੀਰ ਬਾਬਾ ਰੋਡ ਪੀਰ ਬਾਬਾ ਰੋਡ ਜੀ ਦੇ ਜਿਹੜਾ ਦਰਬਾਰ ਦੇ ਉੱਤੇ ਜਿਹੜਾ ਆ ਮੇਲਾ ਲੱਗਿਆ ਹੋਇਆ ਸੀ, ਜਿਸ ਮੇਲੇ ਨੂੰ ਪਹਿਲਾਂ ਤਾਂ ਜਿਹੜਾ ਆ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਵਾਜ਼ ਪੰਜਾਬ ਦੀ ਫੇਮ ਆਵਾਜ਼ ਪੰਜਾਬ ਦੀ ਫੇਮ ਜਿਹੜੇ ਨੇ ਰੁਪਿੰਦਰ ਹਾਂਡਾ ਜੀ ਨੇ ਬਹੁਤ ਵਧੀਆ ਰੰਗ ਬੰਨਿਆ। ਉਸ ਤੋਂ ਬਾਅਦ ਜਿਹੜੇ ਕਟਾਰੂ ਚੱਕ ਜੀ ਮੰਤਰੀ ਇੱਥੇ ਪਹੁੰਚੇ ਨੇ, ਆਮ ਆਦਮੀ ਪਾਰਟੀ ਨੇ ਇਸ ਮੇਲੇ ਨੂੰ ਹੋਰ ਵੀ ਜ਼ਿਆਦਾ ਜਿਹੜਾ ਆ ਰੰਗ ਦੇ ਦਿੱਤਾ। ਬਾਕੀ ਦੀ ਗੱਲਬਾਤ ਜਿਹੜੀ ਹੈ ਇਸ ਮੇਲੇ ਦੇ ਜਿਹੜੇ ਸਿਪਾਹ ਸਲਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਲਗਾਤਾਰ ਤੁਸੀਂ ਜੁੜੇ ਹੋਏ ਹੋ ਸਾਡੇ ਨਾਲ ਗਾਂਧੀਆਂ ਪਨਿਆੜ ਦੇ ਮੇਲੇ ਦੇ ਉੱਤੇ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ ਕਿ ਗਾਂਧੀਆਂ ਪਨਿਆੜ ਦੇ ਇਸ ਮੇਲੇ ਦੇ ਉੱਤੇ ਆਵਾਜ਼ ਪੰਜਾਬ ਦੀ ਫੇਮ ਰੁਪਿੰਦਰ ਹਾਂਡਾ ਨੇ ਬਹੁਤ ਸੋਹਣਾ ਰੰਗ ਬੰਨਿਆ। ਉਸ ਤੋਂ ਬਾਅਦ ਇੱਥੇ ਜਿਹੜੀ ਇਹ ਕਬੱਡੀ ਹੋਣੀ ਹੈ, ਇਨਾਮ ਵੰਡੇ ਗਏ ਨੇ। ਕਟਾਰੂ ਚੱਕ ਜੀ ਜੋ ਮੰਤਰੀ ਨੇ ਆਮ ਪਾਰਟੀ ਦੇ, ਉਹ ਵੀ ਪਹੁੰਚੇ ਸੀ। ਉਹਨਾਂ ਨੇ ਇਸ ਟਾਈਮ ਜਿਹੜਾ ਆ ਇਸ ਕਲੱਬ ਨੂੰ ਜਿਹੜਾ ਆ ਪੰਜ ਲੱਖ ਰੁਪਏ ਦੇਣ ਦਾ ਜਿਹੜਾ ਆ ਉਹ ਅਨਾਉਂਸ ਕੀਤਾ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਸਕੂਲ ਦੇ ਵਿੱਚ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਨਾ ਆ ਤਾਂ ਉਹ ਉਸ ਪੰਜ ਲੱਖ ਦੇ ਨਾਲ ਕਰ ਸਕਦੇ ਨੇ। ਬੜਾ ਵੱਡਾ ਮਾਨ ਸਨਮਾਨ ਕਟਾਰੂ ਚੱਕ ਜੀ ਵੱਲੋਂ ਜਿਹੜਾ ਆ ਉਹ ਕੀਤਾ ਗਿਆ ਆ। ਸਾਡੇ ਨਾਲ ਇਸ ਟਾਈਮ ਵਿਕਰਮ ਜੀ ਮੌਜੂਦ ਨੇ, ਜੋ ਕਿ ਮੇਲੇ ਦੇ ਸਰਪ੍ਰਸਤ ਨੇ, ਜੋ ਕਿ ਮੇਲੇ ਨੂੰ ਜਿਹੜਾ ਪ੍ਰਧਾਨਗੀ ਕਰਦੇ ਪਏ ਨੇ ਮੇਲੇ ਦੀ ਤੇ ਮੇਲੇ ਨੂੰ ਬੜੇ ਹੀ ਸੁਚਾਰੂ ਢੰਗ ਦੇ ਨਾਲ ਚਲਾ ਰਹੇ ਨੇ। ਸਾਡੇ ਨਾਲ ਵਿਕਰਮ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਜਿਹੜੇ ਸਾਡੇ ਮੇਲੇ ਤੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ DPC ਚੈਨਲ ਦਾ।
ਬਾਕੀ ਸਾਰੇ ਪਿੰਡ ਦੇ ਗਾਂਧੀਆਂ ਪਨਿਆੜ ਦੇ ਸਹਿਯੋਗ ਨਾਲ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਮੇਲਾ ਚੱਲ ਰਿਹਾ। ਡਾਲਾ ਸਾਹਿਬ ਦਾ ਲੈਂਡ ਪ੍ਰਮੋਟਰ ਐਂਡ ਬਿਲਡਰ, ਜਿਹੜੇ ਸ਼ਹਿਰ ਦੇ ਮਸ਼ਹੂਰ ਬੰਦੇ ਨੇ, ਇਹਨਾਂ ਦੇ ਸਹਿਯੋਗ ਨਾਲ ਵੀਹ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ, ਮੇਲਾ ਕ- ਨਾਲ ਸਹਿਯੋਗ ਦੇ ਰਹੇ ਨੇ। ਹੋਰ ਵੀ ਸ਼ਮਸ਼ੇਰ ਸਿੰਘ ਜੀ, ਜੋ ਸਾਡੀ ਬ- ਹਰ ਵੇਲੇ ਹਰ ਵੇਲੇ ਵਿੱਚ ਸਹਿਯੋਗ ਦਿੰਦੇ ਨੇ ਵੱਧ ਤੋਂ ਵੱਧ। ਇਸ ਵਾਰ ਕਟਾਰੂ ਚੱਕ ਜੀ ਮੰਤਰੀ ਜੀ ਆਏ ਨੇ, ਉਹ ਵੀ ਸਾਨੂੰ ਪੰਜ ਲੱਖ ਰੁਪਏ ਦੇ ਗਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ। ਬਾਕੀ
ਅ, ਸਰ, ਕਿੰਨਵਾਂ ਮੇਲਾ ਹੈ?
ਇਹ ਪੰਜੀਵਾਂ ਮੇਲਾ ਜੀ।
ਅ, ਮੇਲੇ ਦੇ ਵਿੱਚ ਵਿੱਚ ਅ, ਜਿਹੜੇ ਨੇ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ?
ਮੇਲੇ ਵਿੱਚ ਲੜਕੀਆਂ ਨੂੰ ਜਿਹੜੀਆਂ ਫਸਟ ਆਉਂਦੀਆਂ ਨੇ ਦਸਵੀਂ, ਅੱਠਵੀਂ ਜਾਂ ਬਾਰ੍ਹਵੀਂ ਵਿੱਚ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਜਾਂਦੇ ਨੇ, ਦਸ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਂਦਾ ਹੈ। ਹੋਰ ਵੀ ਕਿਸੇ ਲੜਕੀ ਦਾ ਕੋਈ ਵਿਆਹ ਹੋਏ ਪਿੰਡ ਵਿੱਚ, ਉਹ ਵੀ ਕਲੱਬ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਹੋਰ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਉਹਦਾ ਕਮੇਟੀ ਵੱਲੋਂ ਹੱਲ ਕੀਤਾ ਜਾਂਦਾ ਹੈ।
ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣੀ ਚਾਹੁੰਦਾ ਵਾਂ ਕਿ ਬੜਾ ਤਗੜਾ ਉਪਰਾਲਾ ਇਸ ਕਮੇਟੀ ਦਾ ਕਿ ਬੱਚਿਆਂ ਨੂੰ ਜਿਹੜਾ ਆ ਮੋਟੀਵੇਟ ਕਰਨਾ, ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਵਧੀਆ ਤਰੀਕੇ ਨਾਲ, ਜੇਕਰ ਬੱਚਾ ਕੋਈ ਪਾਸ ਹੋ ਜਾਂਦਾ ਆ ਤੇ ਬੜੀ ਤਗੜੀ ਗੱਲ ਹੁੰਦੀ ਹੈ ਪਿੰਡ ਵਾਸਤੇ ਕਿ ਪਿੰਡ ਦਾ ਨਾਂ ਨਿਕਲਦਾ ਹੈ ਕਿ ਬੱਚਾ ਜਿਹੜਾ ਆ ਉਹ ਪਿੰਡ ਦੇ ਵਿੱਚੋਂ ਜਿਹੜਾ ਫਸਟ ਆਇਆ ਜਾਂ ਫਸਟ ਡਿਵੀਜ਼ਨ ਲਈ ਏ। ਉਸ ਬੱਚੇ ਦਾ ਮਨੋਬਲ ਵਧਾਉਣ ਦੇ ਲਈ ਕਮੇਟੀ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਆ। ਪਲੱਸ ਟੂ ਵਾਲੀਆਂ ਲੜਕੀਆਂ ਤੇ ਦਸਵੀਂ ਕਲਾਸ ਵਾਲੀਆਂ ਲੜਕੀਆਂ ਨੂੰ ਜਿਹੜਾ ਆ ਦਸ ਦਸ ਹਜ਼ਾਰ ਰੁਪਈਆ ਕਮੇਟੀ ਵੱਲੋਂ ਦੇ ਕੇ ਜਿਹੜਾ ਆ ਸਨਮਾਨਿਤ ਕੀਤਾ ਗਿਆ ਆ ਤੇ ਉਹਨਾਂ ਬੱਚੀਆਂ ਨੂੰ ਜਿਹੜਾ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਤਸ਼ਾਹ ਵਧਾਇਆ ਹੈ ਉਹਨਾਂ ਲੜਕੀਆਂ ਦਾ, ਤਾਂ ਕਿ ਉਹ ਅੱਗੇ ਹੋਰ ਵੀ ਵਧੀਆ ਤਰੀਕੇ ਨਾਲ ਪੜ੍ਹ ਸਕਣ। ਜਿਹੜੀਆਂ ਲੜਕੀਆਂ ਅੱਠਵੀਂ ਪਾਸ ਸੀ, ਉਹਨਾਂ ਨੂੰ ਵੀ ਪੰਜ ਪੰਜ ਹਜ਼ਾਰ ਰੁਪਈਆ ਦੇ ਕੇ ਜਿਹੜਾ ਆ ਉਹਨਾਂ ਦਾ ਵੀ ਬੜੇ ਵਧੀਆ ਤਰੀਕੇ ਦੇ ਨਾਲ ਕਮੇਟੀ ਨੇ ਸਨਮਾਨ ਕੀਤਾ ਆ। ਸਭ ਤੋਂ ਵੱਡਾ ਉਪਰਾਲਾ ਸਾਨੂੰ ਅੱਜ ਸਾਡੇ ਇਸ ਚੈਨਲ ਤੇ ਜਿਹੜਾ ਆ ਦੇਖਣ ਨੂੰ ਮਿਲਿਆ ਕਮੇਟੀ ਦਾ ਕਿ ਬੱਚਿਆਂ ਦਾ ਜਿਹੜਾ ਮਨੋਬਲ ਵਧਾਉਣਾ ਉਹ ਬੜੀ ਤਗੜੀ ਗੱਲ ਆ, ਕਿਉਂਕਿ ਮੇਲੇ ਤਾਂ ਹੁੰਦੇ ਹੀ ਰਹਿੰਦੇ ਨੇ ਪੰਜਾਬ ਦੇ ਵਿੱਚ, ਪਰ ਮੇਲਿਆਂ ਦੇ ਵਿੱਚ ਇਹੋ ਜਿਹੀ ਸ਼ਿਰਕਤ ਕਰਨਾ ਜਿਹੜਾ ਆ ਉਹ ਸ਼ਾਇਦ ਹੀ ਕੋਈ ਕੋਈ ਕਰਦਾ, ਕਿਉਂਕਿ ਮੇਲਿਆਂ ਦੇ ਵਿੱਚ ਵੇਖਿਆ ਜਾਂਦਾ ਆ ਕਿ ਹਰ ਜਗ੍ਹਾ ਤੇ ਪੈਸੇ ਖਰਚ ਦਿੱਤੇ ਜਾਂਦੇ ਨੇ, ਪਰ ਕਿਸੇ ਦਾ ਮਨੋਬਲ ਵਧਾਉਣ ਦੇ ਵਾਸਤੇ ਜਿਹੜਾ ਆ ਇਦਾਂ ਦਾ ਕਦਮ ਜਿਹੜਾ ਆ ਸਾਡੀ ਨਜ਼ਰ ਦੇ ਵਿੱਚ ਪਹਿਲੀ ਵਾਰੀ ਆਇਆ ਆ ਕਿ ਵਿਕਰਮ ਜੀ ਦੀ ਜਿਹੜੀ ਟੀਮ ਆ ਉਹਨਾਂ ਨੇ ਉਹਨਾਂ ਬੱਚਿਆਂ ਦਾ ਸਨਮਾਨ ਕੀਤਾ ਆ ਜਿਹੜੇ ਬੱਚੇ ਇਸ ਟਾਈਮ ਪੜ੍ਹਨਾ ਚਾਹੁੰਦੇ ਨੇ, ਪੜ੍ਹ ਰਹੇ ਨੇ, ਵਧੀਆ ਜਿਹੜਾ ਆ ਮੱਲਾਂ ਮਾਰਦੇ ਪਏ ਨੇ। ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜੇਕਰ ਤੁਸੀਂ ਇਸ ਪਿੰਡ 'ਚ ਰਹਿੰਦੇ ਹੋ ਜਾਂ ਪੜ੍ਹਦੇ ਹੋ ਤੇ ਤੁਹਾਨੂੰ ਵੀ ਚਾਹੀਦਾ ਆ ਕਿ ਹੋਰ ਜ਼ਿਆਦਾ ਪੜ੍ਹਨਾ, ਤਾਂ ਕਿ ਆਉਣ ਵਾਲੇ ਸਾਲਾਨਾ ਮੇਲੇ ਦੇ ਵਿੱਚ ਜਿਹੜਾ ਆ ਤੁਹਾਡਾ ਵੀ ਮਾਨ ਸਨਮਾਨ ਜਿਹੜਾ ਕੀਤਾ ਜਾਂਦਾ। ਨਾਲ ਦੀ ਨਾਲ ਮੈਂ ਕਹਿ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਹੋਰ ਵੀ ਮੇਲੇ ਪੰਜਾਬ ਦੇ ਵਿੱਚ ਹੁੰਦੇ ਨੇ, ਜੇਕਰ ਸਾਡਾ ਇਹ ਵੀਡੀਓ ਦੇਖਦੇ ਪਏ ਆ ਤੇ ਆਪਣੇ ਪਿੰਡ ਦੇ ਮੇਲੇ ਦੇ ਵਿੱਚ ਉਹਨਾਂ ਬੱਚਿਆਂ ਨੂੰ ਜਿਹੜਾ ਆ ਜ਼ਰੂਰ ਸਨਮਾਨ ਦਿਓ ਜਿਹੜੇ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਵਿੱਚ ਮੱਲਾਂ ਮਾਰਦੇ ਨੇ। ਭਾਜੀ, ਤੁਸੀਂ ਆਪਣੇ ਵੱਲੋਂ ਜਿਹੜੇ ਤੁਹਾਡੇ ਪਿੰਡ ਦੇ ਬੱਚੇ ਇਸ ਤਰ੍ਹਾਂ ਪੜ੍ਹਦੇ ਪਏ ਨੇ ਜਾਂ ਜਿਹੜੇ ਹੋਰ ਬੱਚੇ ਜਿਹੜੇ ਪੜ੍ਹਨਾ ਚਾਹ ਰਹੇ ਨੇ ਜਾਂ ਗਰੀਬ ਪਰਿਵਾਰ ਨਾਲ ਜੁੜੇ ਨੇ, ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਸੰਬੰਧ ਤੇ?
ਅਸੀਂ ਮੈਸੇਜ ਦਿੰਦੇ ਹਾਂ, ਜਿਹੜੇ ਪੜ੍ਹ ਪੜ੍ਹਨ ਵਾਲੇ ਆ, ਜਿਹੜੇ ਪੜ੍ਹਾਈ ਕਰਨੇ ਪੜ੍ਹਨ ਵਾਲੇ ਬੱਚੇ ਆ, ਜਿਹੜੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਖਰਚਾ ਕਮੇਟੀ ਕਰੇਗੀ ਉਹਨਾਂ ਦਾ।
ਕਮੇਟੀ ਉਹਨਾਂ ਨੂੰ ਪੜ੍ਹਾਏਗੀ। ਬਾਕੀ ਜਿਹੜਾ ਬੱਚਾ ਸਾਡੇ ਕਮੇਟੀ ਪੜ੍ਹਨ ਜਾਂਦਾ, ਸਾਡੀ ਕਮੇਟੀ ਨੂੰ ਆ ਕੇ ਮਿਲ ਸਕਦਾ ਜੀ।
ਸਰ, ਮੇਲੇ ਦੇ ਵਿੱਚ ਬਹੁਤ ਜ਼ਿਆਦਾ ਅੱਜ ਕਰਾਊਡ ਸੀ, ਬਹੁਤ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਸੀ। ਇਹ ਸੰਗਤਾਂ ਨੂੰ ਆਉਣ ਵਾਲੇ ਸਮੇਂ ਵਾਸਤੇ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਆਉਣ ਵਾਲੇ ਸਮੇਂ ਕਹਿੰਦੇ ਆ ਕਿ ਇਸ ਤੋਂ ਵੀ ਵੱਡਾ ਮੇਲਾ ਅੱਗੇ ਤੋਂ ਹੋਏਗਾ ਆਉਣ ਵਾਲੇ ਸਮੇਂ 'ਚ, ਛੱਬੀਵਾਂ ਮੇਲਾ, ਦੁਨੀਆ ਇਸ ਤੋਂ ਵੀ ਵੱਧ ਪਹੁੰਚੇਗੀ। ਸਾਰਿਆਂ ਨੂੰ ਬਹੁਤ ਬੜਾ ਪਿਆਰ ਦਿੱਤਾ ਜਾਏਗਾ ਤੇ ਕਿਸੇ ਨੂੰ ਮਾੜੀ ਚੰਗੀ ਨਹੀਂ ਕਹੀ ਜਾਏਗੀ।
ਅ, ਬਾਬਾ ਜੀ ਦੀ ਦਰਗਾਹ ਬਾਰੇ ਇੱਕ ਵਾਰੀ ਜ਼ਰੂਰ ਦੱਸ ਦਿਓ।
ਬਾਬਾ ਜੀ ਦਰਗਾਹ ਸਾਡੀ ਹੋਸ਼ ਤੋਂ ਪਹਿਲਾਂ ਚੱਲ ਰਹੀ ਹੈ ਜੀ। ਅਸੀਂ ਤਾਂ ਛੋਟੇ ਛੋਟੇ ਜੀ, ਸਾਡੇ ਤੋਂ ਪਹਿਲਾਂ ਚੱਲ ਰਹੀ ਹੈ। ਅਸੀਂ ਜਦੋਂ ਸ਼ੁਰੂ ਕੀਤਾ ਕੰਮ ਦੋ ਹਜ਼ਾਰ ਸੱਤ ਤੋਂ ਪਹਿਲਾਂ, ਉਸ ਤੋਂ ਹਿਸਟਰੀ ਸਾਰੀ ਪੂਰੀ ਹਿਸਟਰੀ ਦਾ ਨਹੀਂ ਪਤਾ, ਪਰ ਅਸੀਂ ਸੇਵਾ ਕਰ ਰਹੇ ਹਾਂ ਜਦੋਂ ਦੇ ਲੱਗੇ ਹਾਂ।
ਬਾਬਾ ਜੀ ਦੀ ਕਿਰਪਾ ਪੂਰੀ ਅ, ਬਹੁਤ ਵਧੀਆ ਜੀ।
ਕਿਰਪਾ ਪੂਰੀ ਹੈ ਜੀ।
ਬਾਬਾ ਰੋੜ ਸ਼ਾਹ ਜੀ ਜਿਹੜੇ ਨੇ ਪਿੰਡ ਗਾਂਧੀਆ ਪਨਿਆੜ ਦੇ ਵਿੱਚ, ਉਹਨਾਂ ਦੇ ਨਾਂ ਦੇ ਉੱਤੇ ਇੱਥੇ ਜਿਹੜਾ ਆ ਬੜਾ ਹੀ ਵਧੀਆ ਤਰੀਕੇ ਦੇ ਨਾਲ ਮੇਲਾ ਕਰਾਇਆ ਜਾ ਰਿਹਾ। ਮੇਲੇ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੀਆਂ ਸੰਗਤਾਂ ਨੇ ਵੀ ਸ਼ਿਰਕਤ ਕੀਤੀ, ਬਹੁਤ ਸਾਰੇ ਜਿਹੜੇ ਨੇ ਇੱਥੇ ਸਾਡੇ ਨਾਲ ਲੋਕ ਜੁੜੇ ਹੋਏ ਨੇ, ਮੌਜੂਦ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਇਸ ਮੇਲੇ ਨੂੰ ਚਲਾਇਆ। ਬੜੇ ਸੁਚਾਰੂ ਤਰੀਕੇ ਦੇ ਨਾਲ ਪ੍ਰਧਾਨ ਜੀ ਨੇ ਜਿਹੜਾ ਆ ਉਹ ਆਪਣੇ ਇਸ ਮੇਲੇ ਦੇ ਬਾਰੇ ਗੱਲਬਾਤ ਕੀਤੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।